ਆਣਾ ਮੈ ਤੋਂ ਲੈ ਇਹ ਰੁਕ ਜਾਓ ਰੁਕ ਜਾਓ ਰੁਕ ਜਾਓ ਤੁਸੀਂ ਆਨ ਡਿਊਟੀ ਹਸਨ ਮੈਂ ਆਨ ਡਿਊਟੀ ਹਾਂ ਤੁਸੀਂ ਕਹਿੰਦੇ ਮੈਂ ਡਿਊਟੀ ਬੋਠ ਬੀਟ ਗਈ ਸੀ 106 ਨਹੀਂ ਹੁਣ ਤੁਸੀਂ ਆਨ ਡਿਊਟੀ ਹੋ ਨੋ ਮੀਟਿੰਗ ਓਕੇ ਨੋ ਅਸਾ ਮੀਟਿੰਗ ਤਾਂ ਸੀ ਆਫ ਡਿਊਟੀ ਆ ਜਣੇ ਕਰਾ ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਾਤਮੀ ਜੀ ਕੀਤੀ ਆ ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ ਕੀ ਸਾਰਾ ਮਾਮਲਾ ਹੈਗਾ ਇਹ ਟੱਚ ਹਾਂਜੀ ਕਿ ਜਾ ਉਹਨੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਕਰ ਨਹੀਂ ਤੁਸੀਂ ਉਹਨਾਂ ਬਾਤਮੀ ਜੀ ਕਿਉਂ ਕੀਤੀ ਆ ਇਆ ਤੂੰ ਆਪ ਆਪ ਗੱਲ ਬਾਤ ਕਰੀ ਨਹੀਂ ਨਹੀਂ ਕਿਉਂ ਗੱਲਾਂ ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗਾ ਮੇਰੀ ਗੱਲ ਸੁਣੋ ਨਹੀਂ ਨਹੀਂ ਤੁਹਾਡੇ ਤੇ ਇਲਜ਼ਾਮ ਲੱਗੇ ਤੁਸੀਂ ਜਨਾਨ ਨੂੰ ਟੱਚ ਕੀਤਾ ਹੈਗਾ ਤੁਸੀਂ ਯਾਰ ਤੂੰ ਆ ਮੈਂ ਨਹੀਂ ਕਿੱਥੇ ਨੂੰ ਆ ਜਾਣਾ ਤੁਸੀਂ ਇੱਥੇ ਗੱਲ ਕਰੋ ਨਾ ਬਾਹਰ ਗੱਲ ਕਰੋ ਤੁਸੀਂ ਸਾਰੇ ਸਾਰੇ ਤੁਸੀਂ ਬਾਹਰ ਗੱਲ ਕਰੋ ਨਾ ਨਹੀਂ ਨੌਕਰ ਦਾ ਤੁਸੀਂ ਹੈਗੇ ਆ ਪਬਲਿਕ ਸਰਵੰਟ ਤੁਸੀਂ ਹੈਗੇ ਆ ਆ ਜਾ ਤੁਸੀਂ ਪਬਲਿਕ ਸਰਵੰਟ ਬਾਹਰ ਆਉਣਾ ਤੇ ਬਾਹਰ ਆ ਕੇ ਗੱਲ ਕਰੋ ਸਰ ਸਰ ਬਾਹਰ ਆ ਕੇ ਗੱਲ ਕਰੋ ਤੁਸੀਂ ਆ ਜਾਓ ਸਾਡੇ ਸਾਹਮਣੇ ਤੁਸੀਂ ਹਰਦੇ ਤੇ ਪਿਛ ਪਹਿਲਾਂ ਦਾ ਗੀਤਾ ਨਾਲ ਸਾਰੇ ਕੋ ਮੈਂ ਇਹ ਨਹੀਂ ਪਤਝੀ ਜਿਨਾਰੀ ਬੋਲੀ ਆ ਪਹਿਲਾਂ ਮੈਂ ਦੁਆ ਕਾਣ ਮੇਰੇ ਤੇ ਲੱਗੀ ਯਾਰ ਸੁਣਾ ਮੈਂ ਕਹਾਂ ਮੇਰੀ ਬਦੀ ਤਕਰਾਂ ਉਹ ਸੁਣਾ ਉਹ ਮੇਰੀ ਬਦਲੀ ਤਕਰਾਂ ਉਹ ਮੈਂ ਸੁਣਾ ਮੈਂ ਤੇਰੀਆਂ 50 ਜਨਨੀਆਂ ਇਕੱਠੀਆਂ ਹੋ ਜਾਣੀਆਂ ਇੱਥੇ ਸਰ ਤੁਸੀਂ ਤੁਸੀਂ ਹੁਣ ਇਸ ਟਾਈਮ ਆਨ ਡਿਊਟੀ ਆ ਕੋ ਆਫ ਡਿਊਟੀਆਂ ਸਰ ਜਿਹਨੇ ਮੀਟਿੰਗ ਤੇ ਗਿਆ ਹੈ ਸਰ ਮਤਲਬ ਆਨ ਡਿਊਟੀਆਂ ਤੁਸੀਂ ਜੇ ਮੀਟਿੰਗ ਤੇ ਗਿਆ ਤਾਂ ਵੀ ਆਨ ਡਿਊਟੀਆਂ ਤੁਸੀਂ ਆਨ ਡਿਊਟੀ ਆ ਨਾ ਹੂੰ ਬਸ ਓਕੇ ਕੀ ਗੱਲਬਾਤ ਹੋਈ ਹੈ ਤੁਹਾਡੀ ਅੱਛਾ ਕੀ ਨਾਂ ਹੈ ਤੁਹਾਡਾ ਕਿ ਲੇਟ ਮੈਂ ਸਰਵਿਸਪੇਡ ਦਾਰ ਸਿੰਘ ਹਾਂਜੀ ਚੌਕੀਦਾਰ ਫਲੋਰ ਹਾਂਜੀ ਇਥੋਂ ਇੱਕ ਕੁਆਟਰ ਨਿਕਲੇ ਤਾਂ ਲੇਡੀ ਸੀ ਜੀ ਲੇਡੀ ਫੋਨ ਫੋਨ ਤੇ ਗੱਲ ਕਰ ਰਹੀ ਸੀ ਜੀ ਠੀਕ ਆ ਫੋਨ ਤੇ ਗੱਲ ਕਰਦੀ ਮੈਨੂੰ ਅੱਛਾ ਲੱਗਾ ਠੀਕ ਵੀ ਉਹ ਫੋਨ ਤੇ ਕਿਤਾ ਕਰ ਰਹੀ ਆ ਠੀਕ ਆ ਫਿਰ ਮੈਂ ਪੁੱਛਿਆ ਉਹ ਥੋੜਾ ਹੋਰ ਨਹੀਂ ਸਰ ਤੁਹਾਨੂੰ ਕਿ ਇਹ ਨਾਲ ਗੱਲ ਕਰ ਤੁਹਾਨੂੰ ਕਿ ਅੱਛਾ ਕਿਉਂ ਲੱਗਾ ਫੋਨ ਤਾਂ ਕਿਸੇ ਨਾਲ ਆਪਣੇ ਘਰ ਦੇ ਵੀ ਗੱਲ ਕਰ ਸਕਦੇ ਤੁਹਾਨੂੰ ਅੱਛਾ ਕਿਉਂ ਨਹੀਂ ਲੱਗਾ ਤੁਸੀਂ ਇੰਟਰਫੇਅਰ ਕਿਉਂ ਕੀਤਾ ਮੇਰੇ ਉਹਦੇ ਫੋਨ ਤੇ ਤੁਸੀਂ ਇੰਟਰਫੇਅਰ ਨਹੀਂ ਨਹੀਂ ਸਰ ਤੁਹਾਡਾ ਕੀ ਤੁਹਾਡੇ ਕੋਲ ਕੀ ਅਧਿਕਾਰ ਸੀ ਉਹਦੇ ਉਹਦੇ ਫੋਨ ਵਿੱਚ ਇੰਟਰਫੇਅਰ ਕਰਨ ਦਾ ਤੁਹਾਡੇ ਕੋਲ ਕੀ ਅਧਿਕਾਰ ਆ ਉਹ ਤਾਂ ਬੰਦਾ ਗਿਆ ਹੋ ਬਾਹਰ ਕਿਹੜਾ ਚਾਹੇ ਬਾਹਰ ਗਿਆ ਹੋਵੇ ਚਾਹੇ ਨਾ ਗਿਆ ਮੈਂ ਤੁਸੀਂ ਕੀ ਲੈਣਾ ਉਤੋਂ ਹਾਂ ਤੁਸੀਂ ਕੀ ਲੈਣਾ ਸੀ ਜੋ ਮਰਜ਼ੀ ਕਰੀ ਜਾ ਹਾਂ ਜੋ ਬਾਹਰਾਂ ਕੀ ਤਕਾਰਾ ਤੁਸੀਂ ਚੌਂਕੀ ਜਾ ਰਹੇ ਸੀ ਰੋਡ ਤੇ ਜਾ ਰਹੀ ਸੀ ਤੁਹਾਡਾ ਵੇਜਿੰਗ ਸਰ ਉਹ ਕਰਾਇਮ ਕਰਦੀ ਸੀ ਕੋਈ ਯਾਰ ਫੋਨ ਤੇ ਗੱਲ ਕਰ ਗੱਲ ਕਰ ਤੁਸੀਂ ਤੁਸੀਂ ਇੰਟਰਵਿਊ ਕਰ ਦਿਤਾ ਦਗਨ ਦਾ ਜੀ ਤੁਹਾਡੇ ਨਾਲ ਤੁਹਾਡੇ ਨਾਲ ਉਹ ਤੁਸੀਂ ਦਖੰਧਾ ਜੀ ਫੋਨ ਦਾ ਕਿ ਮੈਂ ਤਾਂ ਜਾਣਦੀ ਨਹੀਂ ਉਹਨੂੰ ਕਿਉਂ ਫੇ ਇੰਟਰਫੇਸੋਂ ਕੀਤਾ ਉਹਨਾਂ ਨੂੰ ਮੈਸੇਜ ਤੁਸੀਂ ਕਾ ਇੰਟਰਫੇਸ ਇਹ ਤਾਂ ਸਿਰਫ ਫੋਨ ਵਾਰੀ ਬੱਤ ਤੁਸੀਂ ਬਤਮੀ ਜੀ ਕਿਉਂ ਕੀਤੀ ਤੁਸੀਂ ਕਿਹਾ ਹੈ ਹੈਲੋ ਹੈਲੋ ਤੁਸੀਂ ਮੈਂ ਫੋਨ ਵਾਰੀ ਪੁੱਛਿਆ ਕਹਿੰਦਾ ਕਿਉਂ ਕਿਉਂ ਇਹ ਫੋਨ ਪੁੱਛਦਾ ਕਿਉਂ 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 ਪੁੱਛਦੇ ਤੁਸੀਂ ਠੱਕੇ ਨਾ ਕਰਦੇ ਵੀ ਲੇਡੀ ਨੂੰ ਹੱਥ ਫੜ ਕੇ ਗਏ ਤੁਸੀਂ ਅੰਦਰ ਖਿੱਚ ਕੇ ਖਿੱਚ ਕੇ ਅੰਦਰ ਖੜੇ ਹਾਂ ਤੁਸੀਂ ਖੜੇ ਆ ਤੁਸੀਂ ਚਪੇੜਾ ਵੀ ਮਾਰੀਆਂ ਉਹਦੇ ਲੇਡੀ ਦੇ ਅੱਛਾ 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 ਉਹ ਇਦਰਾ ਖੜੇ ਹੋ ਫਰ ਟੱਬਰੀ ਆਓ ਆਜੋ ਸਤੋ ਸਤੋ ਸਾਰਾ ਸਤੋ ਸਤੋ ਤੁਸੀਂ ਤੁਸੀਂ ਬਦੌਟ ਮ ਤੁਸੀਂ ਬਦੌੜ ਮਾਰਦੀ ਜਾ ਕੇ ਤੁਸੀਂ ਛੇਰ ਤੇ ਬੈਠੇ ਆ ਤੁਸੀਂ ਸਟੈਪ ਕਰ ਰਹੇ ਆ ਕਿ ਚੰਗੀ ਵਾਲਾ ਸਾਡਾ ਉਹ ਵੀ ਵੀਡੀਓ ਬੈਠੇ ਸਾਡਾ ਵੀਡੀਓ ਹੈਗੀ ਆ ਬਦੌੜ ਮਾਰਦੀ ਤੁਸੀਂ ਜਾ ਕੇ ਤੁਸੀਂ ਆਨ ਡਿਊਟੀ ਬੈਠੇ ਛੇਰ ਤੇ ਜਾ ਕੇ ਬੈਠੇ ਉਹ ਕੀ ਮਾਮਲਾ ਸਾਰਾ ਅੱਛਾ ਅੱਛਾ ਜੇ ਤੁਸੀਂ ਡਿਊਟੀ ਆਨ ਨਹੀਂ ਹੈਗੇ ਤੁਸੀਂ ਬਦੌੜ ਮਾਰਦੀ ਤਾਂ ਕਿੱਥੇ ਬੈਠੇ ਤੁਸੀਂ ਛੇਰ ਤੇ ਕਿਉਂ ਜਾ ਕੇ ਬੈਠੇ ਤੁਸੀਂ ਨਹੀਂ ਤੁਹਾਨੂੰ ਨਹੀਂ ਪਤਾ ਵੀ ਐਸਐਚਓ ਐਸਐਚਓ ਇੰਚਾਰਜ ਇੰਚਾਰਜ ਉਹ ਤੇ ਬਦੌੜ ਮਾਰਦੀ ਬੈਣਾ ਸਰ ਜਾ ਕੇ ਯਾਰ ਕੁਆਟਰ ਕਿਉਂ ਮੇਰੇ ਕੁਆਟਰ ਹਾਂ ਸਾਰਾ ਤੁਸੀਂ ਮੇਰਾ ਕੁਆਟਰ ਤੁਸੀਂ ਤੁਸੀਂ ਦਫ਼ਤਰ ਜਾ ਕੇ ਬੈਠੇ ਹੋ ਆਪਣੇ ਬਦੌੜ ਵਰਦੀ ਮੈਂ ਕੁਆਟਰ 'ਚ ਬੈਠਾ ਹਾਂ ਚਲੋ ਕੋਈ ਚੱਤਰ ਆਲੀ ਗੱਲ ਨਹੀਂ ਸਰ ਉਹ ਵੇਖੋ ਵੀਡੀਓ ਹੈਗੀ ਆ ਬੈਠੇ ਆਂ ਵੀ ਉੱਥੇ ਚੇਰਦੇ ਹੋਰ ਮਰਜ਼ੀ ਕਰ ਲਈ ਯਾਰ ਤੁਸੀਂ ਉਹ ਲੇਡੀ ਨਾਲ ਕੋਈ ਗੱਲਬਾਤ ਨਹੀਂ ਕੀਤੀ ਉਹ ਫੋਨ ਸੁਣਦੀ ਸੀ ਉਹਦੇ ਕੋ ਦਾ ਕੋ ਆਪਣਾ ਮੈਟਰ ਹੋ ਸਕਦਾ ਤੁਸੀਂ ਕੋਈ ਗੱਲਬਾਤ ਨਹੀਂ ਕੀਤੀ ਉਹਨਾਂ ਨਾਲ ਅੱਛਾ ਅੱਛਾ ਤੁਸੀਂ ਕੋਈ ਗੱਲਬਾਤ ਨਹੀਂ ਕੀਤੀ ਮੈਂ ਤਾਂ ਇਹੀ ਪੁੱਛਿਆ ਵੀ ਵਿਵਾ ਕਿਦਾਂ ਗੱਲ ਕਰਦੀ ਕਿਉਂ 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 ਸਰ ਲੜਾਈ ਹੋਈ ਆ ਕੋ ਲੜਦਾ ਹੈ ਨਾ ਹਾਂ ਮੈਂ ਲੜਨ ਦੀ ਗੱਲ ਕਰਦਾ ਮੈਂ ਤੁਸੀਂ ਇੰਟਰਵਿਊ ਕਿਉਂ ਕੀਤਾ ਉਹਦੇ ਫੋਨ 'ਚ ਯਾਰ ਫਿਰ ਯਾਰ ਅਸੀਂ ਪੁਲਿਸ ਅਫਸਰ ਹਾਂ ਹਰ ਅੱਖ ਨਾਲੇ ਤੁਸੀਂ ਕਹਿੰਦੇ ਮੈਂ ਹਾਂ ਡਿਊਟੀ ਨਹੀਂ ਹੈਗਾ ਫਿਰ ਤੁਸੀਂ ਪੁੱਛਿਆ ਕਿ ਪੁਲਿਸ ਅਫਸਰ ਮੈਂ ਕਿਉਂ ਜਦ ਬੰਦਾ ਆਫ ਡਿਊਟੀ ਹੁੰਦਾ ਪੁਲਿਸ ਅਫਸਰ ਨਹੀਂ ਹੁੰਦਾ ਉਹ ਯਾਰ ਮੀਟਿੰਗ ਨੋ ਨੋ ਸਰ ਤੁਸੀਂ ਯੂ ਆਰ ਰੋਂਗ ਸਰ ਜਾਂ ਤੁਸੀਂ ਆਈ ਐਮ ਰਾਈਟ ਨਾ ਨੋ ਨੋ ਤੁਸੀਂ ਯੂ ਆਰ ਰੋਂਗ ਸਰ ਤੁਸੀਂ ਜਾਂ ਤੁਸੀਂ ਆਫ ਡਿਊਟੀ ਹੈਗਾ ਤੁਸੀਂ ਕਿਸੇ ਦੀ ਗੱਲ ਵਿੱਚ ਇੰਟਰਫੇਅਰ ਕਰਦੇ ਹੋ ਮੀਟਿੰਗ ਕੀ ਹੁੰਦੀ ਹੈ ਚਲੋ ਤੁਸੀਂ ਤੁਸੀਂ ਮੇਰੀ ਗੱਲ ਸੁਣੋ ਸਰ ਤੁਸੀਂ ਉਹਨੂੰ ਲੇਡੀਜ਼ ਨੂੰ ਅੰਦਰ ਕਿਉਂ ਲਗਾ ਕੇ ਖਿੱਚ ਕੇ ਇਹ ਦੱਸੋ ਮੀਟਿੰਗ ਕੀ ਹੁੰਦੀ ਹੈ ਤੁਸੀਂ ਅੰਦਰ ਕਿਉਂ ਲਗਾ ਕੇ ਖਿੱਚ ਕੇ ਲੈ ਲੇਡੀਜ਼ ਨੂੰ ਅੰਦਰ ਗਈ ਸੀ ਉਹ ਪਛੋਤ ਮਤਾਸਦੀਆ ਮੈਨੂੰ ਖਿੱਚ ਕੇ ਲਗਾਏ ਉਹਦੇ ਟੀਟਾਂ ਲੱਗੀਆਂ ਕੁੜੀ ਦੇ ਦੇ ਦੱਸ ਹਾਂ ਦੱਸੋ ਕਿੱਥੇ ਟੀਟਾਂ ਲੱਗੀਆਂ ਉਦਾਂ ਤੁਹਾਡੇ ਕੋਲ ਰੋਂਗ ਨਾਲ ਕੋਈ ਫੇਰ ਗੱਲ ਕਰੋ ਮੈਂ ਤਾਂ ਸਿਰਫ ਫੋਨ ਬਾਰੇ ਪੁੱਛਿਆ ਕੀ ਕਰੋ ਕੀ ਕਰੋ ਜੀ ਫੌਂਟ ਕਿਉਂ ਕਰਦੀ ਆ ਤੂੰ ਸਰ ਤੁਹਾਡੇ ਕੋਲ ਕੀ ਰਾਈਟ ਆ ਦੱਸੋ ਤੁਹਾਡੇ ਕੋਲ ਰਾਈਟ ਹੈਗਾ ਤਾਂ ਪਛ ਲੈਣਾ ਦੱਸੋ ਨਹੀਂ ਤੁਹਾਡੇ ਕੋਲ ਰਾਈਟ ਹੈਗਾ ਮੇਰੇ ਹਾਂਜੀ ਹੈਗਾ ਜੇ ਤੁਹਾਡੇ ਜੇ ਤੁਹਾਡੇ ਤੇ ਇਲਜ਼ਾਮ ਲੱਗੇ ਆ ਤਾਂ ਅਸੀਂ ਤੁਹਾਨੂੰ ਪੁੱਛਣ ਆਏ ਆ ਅੱਜ ਤਾਂ ਠੀਕ ਹੋਏ ਦੀ ਜੇ ਤੁਹਾਡੇ ਕੋਲ ਇਲਜ਼ਾਮ ਲੱਗੇ ਆ ਤੁਹਾਡੇ ਤੇ ਸਰ ਮੈਂ ਗੱਲ ਕਹਿ ਤੀ ਕਹਿ ਤੀ ਮੈਂ ਨੈਕਸਟ ਆਪਸ਼ਨ ਦੱਸ ਦਾਂਗਾ ਜੇ ਹੋਰ ਦੱਸ ਸਰ ਅਸੀਂ ਆਪੇ ਪੁੱਛ ਲੈਣਾ ਤੁਸੀਂ ਨਹੀਂ ਦੱਸਣਾ ਸਰ ਸਾਰਾ ਅਸੀਂ ਪੁੱਛ ਲੈਣਾ ਯਾਰ ਤੂੰ ਪੁੱਛਾ ਮੈਨੂੰ ਮੈਂ ਕਹ ਸਾਰਾ ਅਸੀਂ ਡੀਐਮ ਸਾਹਿਬ ਨਾਲ ਅਸੀਂ ਡੀਐਮ ਸਾਹਿਬ ਨਾਲ ਸਰ ਸਰ ਮੈਂ ਕਹ ਡੀਐਮ ਸਾਹਿਬ ਨਾਲ ਅਸੀਂ ਹੁਣੇ ਹੀ ਗੱਲ ਕਰਨੀ ਫਰੋਜਪੁਰ ਸਾਹਿਬ ਜਿਹ ਯਾਰ ਮੈਂ ਐਸਓ ਤੇ ਲੱਗਾ ਆ ਹੁਣ ਮੈਂ ਕਹਿੰਦਾ ਮੈਂ ਕਿਹੜੀ ਸਿਆਪ ਮੈਂ ਕਹਿੰਦਾ ਸਰ ਮੈਂ ਤੁਹਾਡੀ ਗੱਲ ਮੰਨਦਾ ਲੇਕਿਨ ਐਸਚਾ ਹੁੰਦਾ ਸਰ ਰੱਖਿਆ ਵਾਸਤੇ ਠੀਕ ਆ ਨਾ ਮਤਲਬ ਇਹ ਨਹੀਂ ਵੀ ਤੁਸੀਂ ਲੇਡੀ ਨਾਲ ਬਤਮੀਜ਼ੀ ਕਰੋ ਤੁਸੀਂ ਆ ਜਿਹੜੇ ਅਲੀਗੇਸ਼ਨ ਲੱਗ ਰਿਹਾ ਕੀ ਕਹਿਣਾ ਚਾਹੁੰਦੇ ਓਦੇ ਬਾਰੇ ਤੁਸੀਂ ਦੱਸੋ ਹੁਕਮ ਕਰੋ ਕੀ ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਆ ਕੀ ਤੁਹਾਡਾ ਪੱਕਾ ਇੱਕੋ ਫੋਨ ਕਰਨਾ ਉਹ ਅੱਛੀ ਗੱਲ ਹੈ ਹਾਂਜੀ ਤੁਸੀਂ ਨਹੀਂ ਕਰਦੇ ਤੁਸੀਂ ਆਪਣੇ ਰੈਸਟੋਰੈਂਟ ਨਾਲ ਨਹੀਂ ਕਰਦੇ ਯਾਰ ਮੈਂ ਡਿਊਟੀ ਅਫਸਰ ਹਾਂ ਸਾਰੇ ਡਿਊਟੀ ਅਫਸਰ ਮਤਲਬ ਤੁਸੀਂ ਕਿਸੇ ਵੀ ਤੁਸੀਂ ਪ੍ਰਾਈਵੇਟ ਲੈਬ ਚ ਕਿਸੇ ਦੀ ਇੰਟਰਫੇਅਰ ਕਰੋਗੇ ਕੀ ਆ ਕੀ ਕਿਸੇ ਦੀ ਪ੍ਰਾਈਵੇਟ ਲਾਈਫ ਵਿੱਚ ਇੰਟਰਫੇਅਰ ਕਰੋਗੇ ਜਦੋਂ ਇਹ ਵੀਡੀਓ ਵੀਡੀਓ ਆਉਸਰ ਦਾ ਅੱਛਾ ਦੱਸੋ ਪ੍ਰਾਈਵੇਟ ਲਾਈਫ ਨਹੀਂ ਉਹ ਉਹ ਪੁਲਿਸ ਕਾ ਸਰੋਂ ਬਲਾਈਦਾ ਤੁਹਾਡੀਆਂ ਪੁਲਿਸ ਕਾ ਬਸ ਉਹਦੀਆ ਸਰ ਤੁਹਾਡੀਆਂ ਬਲਾਈਦਾ ਤੁਹਾਨੂੰ ਉਹ ਤੇ ਸ਼ੱਕ ਸੀ ਕੋਈ ਮੈਂ ਕਹਿੰਦਾ ਸ਼ੇਰ ਮਗਰ ਪੁਲਿਸ ਕਾ ਸਰੋਂ ਸਰ ਉਹ ਤੇ ਤੁਹਾਨੂੰ ਸ਼ੱਕ ਸੀ ਕੋਈ ਕ੍ਰਾਈਮ ਕੀਤਾ ਨੇ ਲੇਡੀ ਨੇ ਪੁਲਿਸ ਕਾ ਬਸ ਤੁਹਾਨੂੰ ਸਰ ਉਹਨੇ ਕੋਈ ਕ੍ਰਾਈਮ ਕੀਤਾ ਲੇਡੀ ਨੇ ਮੈਂ ਇਹ ਦੱਸੋ ਪੁਲਿਸ ਕਾ ਮੇਰਾ ਮੈਂ ਕਹਿੰਦਾ ਇਹ ਮੈਂ ਤੁਹਾਨੂੰ ਇਹ ਪੁੱਛ ਰਿਹਾ ਵੀ ਉਹਨੇ ਕ੍ਰਾਈਮ ਕੀਤਾ ਲੇਡੀ ਨੇ ਕੋਈ ਮੈਨੂੰ ਨਹੀਂ ਪਤਾ ਮੈਂ ਬਣਾ ਵੀ ਪੁਲਿਸ ਕਾਦਤ ਹੁੰਦੀ ਹੈ ਮੈਂ ਤੁਹਾਡੀ ਗੱਲ ਮੰਨਦਾ ਸਰ ਅਸੀਂ ਵੀ ਰੋਜ਼ ਸੁਣਦਾ ਰਹੀਦਾ ਸਾਨੂੰ ਪਤਾ ਹੈ ਜੇ ਉਹਨੇ ਕੋਈ ਕ੍ਰਾਈਮ ਕੀਤਾ ਮੈਨੂੰ ਪਤਾ ਤੂੰ ਵੀ ਸਭ ਸਭ ਖੇਡਾ ਜਾਣਦਾ ਮੈਂ ਖੇਡਾ ਨਹੀਂ ਜਾਣਦਾ ਸਰ ਚਲੋ ਸਰ ਠੀਕ ਆ ਸਰ ਅਸੀਂ ਇਹ ਪੁੱਛਦੇ ਆਂ ਵੀ ਜੇ ਤੁਸੀਂ ਉਹ ਲੇਡੀ ਤੁਹਾਡੀ EMPLOYEES ਨਹੀਂ ਹੈਗੀ ਚਲ ਇਹਨਾਂ ਹੈਗੀ ਆ ਤੁਸੀਂ ਇਹਨੂੰ ਕਿਉਂ ਇੰਟਰਫੇਅਰ ਕੀਤਾ ਉਹਦੀ ਲਾਈਫ ਵਿੱਚ ਮੈਂ ਕਹਾਂ ਉਹ ਜੇ ਉਹ ਜੇ ਫੋਨ ਸੰਭੀ ਤੂੰ ਇੰਟਰਵਿਊ ਕੋ ਕੀਤਾ ਉਹ ਜੇ ਨਾ ਮਰਜੀ ਫੋਨ ਕਰੇ ਹੈਲੋ ਐਂ ਕਰ ਉਹਦਾ ਫੋਨ ਕੱਟੋ ਕਿਹਦਾ ਫੋਨ ਲਓ ਸਾਰਾ ਸੀ ਕਿਉਂ ਫੜੀ ਉਹਦਾ ਫੋਨ ਯਾਰ ਮੈਂ ਫੜਾ ਮੈਂ ਪ੍ਰਸਤਰਾ ਕਿਉਂ ਅਫਸਰ ਮੈਂ ਕਿਉਂ ਫੜ ਕੀ ਉਹ ਕ੍ਰਾਈਮ ਕੀ ਕਰਦੀ ਸੀ ਉਹ ਕੀ ਕ੍ਰਾਈਮ ਕੀ ਕੀਤਾ ਨੇ ਦੱਸੋ ਜਿਹੜੀ ਚੋਰੀ ਫੜਨੀ ਕਿਉਂ ਫੜਦੇ ਆ ਸਰ ਕ੍ਰਾਈਮ ਉਹਨੇ ਕੀ ਕੀਤਾ ਮੈਨੂੰ ਇਹ ਦੱਸੋ ਫੜੀ ਜਾਂਦੀ ਸਰ ਉਹ ਇੱਥੇ ਦੀ ਰਹਿਣ ਵਾਲੀ ਯਾਰ ਰੋਜ਼ ਬੱਚੇ ਲੈ ਕੇ ਜਾਂਦੀ ਆ ਬੱਚੇ ਲੈ ਕੇ ਜਾਂਦੀ ਠੀਕ ਆ ਨਾ ਤੁਸੀਂ ਹਰ ਤੁਸੀਂ ਹਰ ਰੋਜ਼ ਦੇਖਦੇ ਆ ਬੱਚੇ ਦੇ ਨਾਲ ਆ ਠੀਕ ਆ ਨਾ ਨਾਲ ਨਹੀਂ ਹੈ ਜੇ ਤੁਸੀਂ ਉਹਨਾਂ ਨਾਲ ਗੱਤਮਝੀ ਕਰਦੇ ਹੋ ਹੂੰ ਤੁਹਾਡੇ ਬਾਕੀ ਹੋਰ ਮਲਾਈ ਵੀ ਹੈ ਗਈ ਹੈ ਨਾ ਅੱਛਾ ਜੇ ਤੁਸੀਂ ਐਸਾ ਚ ਲੱਗੇ ਹੋ ਤੁਸੀਂ ਰੱਬ ਬਣ ਕੇ ਤੁਸੀਂ ਮੈਂ ਕਹਿੰਦਾ ਤੂੰ ਰੱਬ ਲੱਗਿਆ ਮੈਂ ਮੈਂ ਨਾ ਆਪਣੀ ਲੱਗਾ ਤੁਸੀਂ ਤੁਸੀਂ ਰਹੋਗਾ ਸਰ ਤੂੰ ਮੱਤ ਤੂੰ ਸਰ ਕਿਉਂ ਨਹੀਂ ਕਰ ਸਕਦਾ ਤੁਸੀਂ ਮਤਲਬ ਤੁਸੀਂ ਜਿੰਨਾ ਮਰਜੀ ਬਤਮੀਜੀ ਕਰੋਗੇ ਤੁਸੀਂ ਤੁਸੀਂ ਐਸਾ ਤੁਸੀਂ ਐਸਾ ਚ ਲੱਗੇ ਹੋ ਤੁਸੀਂ ਜਿੰਨਾ ਮਰਜੀ ਬਤਮੀਜੀ ਕਰੋਗੇ ਤੁਸੀਂ ਕਿਉਂ ਅਸੀਂ ਕੋ ਕਰੀਏ ਅਸੀਂ ਤਾਂ ਚੋਰੀ ਚੋਰੀ ਫੜਨ ਬਾਤ ਸਾਰਾ ਤੁਸੀਂ ਇੰਟਰਫੇਅਰ ਕੀਤਾ ਨਹੀਂ ਕਦੇ ਫੋਨ ਸੁਣਦੀ ਜੇ ਬਤਮੀਜੀ ਕੀਤੀ ਤੁਸੀਂ ਬੰਦ ਜਾ ਚੀ ਨੂੰ ਉਹ ਸੌੜ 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 ਪਹਿਲਾਂ ਚੋਰੀ ਫੜਨ ਬਾਤ ਸਾਰਾ ਕੋ ਲੱਭਣਾ ਪੈਂਦਾ ਨਾਲ ਕਿਦਾਂ ਜੀ ਚੋਰੀ ਲੱਪਣ ਵਾਸਤੇ ਮੈਨੂੰ ਸਾਰਾ ਕੁਝ ਲੱਪਣਾ ਸਰ ਉਹ ਲੇਡੀਜ਼ ਹਰ ਰੋਜ਼ ਅਪਡਾਉਣ ਕਰਦੀ ਆ ਤੁਸੀਂ ਇਹਨੂੰ ਹਰ ਰੋਜ਼ ਵਾਸ਼ ਕਰਦੇ ਹੋ ਮੈਂ ਕਦੇ ਵੇਖੀ ਨਹੀਂ ਆਜੇ ਤਾਂ ਕੁੜੀ ਉਹ ਇੱਕ ਹੋਰ ਕੁੜੀ ਖੜੀ ਆ ਉਹਨੇ ਵੀ ਦੱਸਿਆ ਵੀ ਮੇਨਾਂ ਬਤਮੀਜ਼ੀ ਕੀਤੀ ਆ ਅੱਛਾ ਹਾਂਜੀ ਅੱਛਾ ਜੀ ਉਰੇ ਆ ਉਹ ਮੁੰਡਿਆਂ ਦੇ ਕੋਲ ਦੋਨਿਆਂ ਦੇ ਕੋਲ ਇੱਧਰ ਆਓ ਆਪਾਂ ਕਿੰਨੀ ਗੱਤਮੀਜ਼ੀ ਕਰਦੇ ਨਾਲ ਉਹ ਤਾਂ ਅੱਜ ਸਰ ਕੀ ਹੋਇਆ ਅਸੀਂ ਤੁਹਾਡੀ ਗੱਲ ਨਹੀਂ ਕਰਦੇ ਸਰ ਬਾਈ ਤੁਹਾਨੂੰ ਤਾਂ ਕਹਿੰਦੇ ਨਹੀਂ ਕਿ ਤੁਸੀਂ ਵਾਦਗੀ ਕਰਦੇ ਅਸੀਂ ਇਹੀ ਗੱਲ ਕਰਦੇ ਆ ਯਾਰ ਸਿਰਫ ਮੇਰੀ ਗੱਲ ਕਰ ਹਾਂਜੀ ਮੇਰੀ ਗੱਲ ਕਰ ਕਿਉਂ ਮੇਰੇ ਮੈਡਮ ਨੂੰ ਕਹਿੰਦਾ ਸਰ ਮੈਂ ਸਰ ਮੈਂ ਜਿਹੜੀ ਮੈਂ ਅਸੀਂ ਤਾਂ ਸਰ ਜੋ ਸਾਹਮਣੇ ਦੇਖ ਰਹੇ ਆ ਅਸੀਂ ਉਹ ਅਸੀਂ ਮੈਂ ਕਰਾਂ ਮੈਨੂੰ ਸੱਚ ਲੱਗਿਆ ਮੈਂ ਛੱਡ ਬਸ ਮੇਰੀ ਗੱਲ ਦੀ ਗੱਲ ਕਰ ਮਤਲਬ ਜੇ ਤੁਸੀਂ ਐਸ ਚ ਲੋਕ ਨਾ ਤੁਸੀਂ ਇਹ ਸਾਰਾ ਕੁਛ ਤੇ ਬੰਦਬੀਜੀ ਕਰੋਗੇ ਉਹਨਾਂ ਦੀਆਂ ਜਨਾਨੀਆਂ ਉਹਦੀ ਫੜੋਗੇ ਠੀਕ ਆ ਨਾ ਉਹਨਾਂ ਨਾਲ ਬਾਤਮੀਜੀ ਕਰੋਗੇ ਤਾਂ ਕਿਨਾਂ ਤੁਸੀਂ ਫੜ ਕੇ ਅੰਦਰ ਲੈ ਜਾਓਗੇ ਠੀਕ ਆ ਨਾ ਮਤਲਬ ਮਤਲਬ ਅੰਦਰ ਜਾ ਕੇ ਤੁਸੀਂ ਚੋਰੀ ਕਰਨੀ ਸੀ ਨਾ ਮੈਂ ਜਿਹੜੀ ਮੈਂ ਗੱਲ ਕਰਦਾ ਸਰ ਮੇਰੀ ਗੱਲ ਸੁਣ ਮੇਰੀ ਤਾਂ ਗੱਲ ਸੁਣੋ ਮਤਲਬ ਤੁਸੀਂ ਧੱਕੇ ਨਾਲ ਅੰਦਰ ਜਨਾਨੀ ਲੈ ਕੇ ਜਾਓਗੇ ਤੁਸੀਂ ਕਿਨਾਂ ਨੂੰ ਭਜਾਣਾ ਸਰ ਦੱਸੋ ਕੌਣ ਭਜਾਊਗਾ ਸਾਨੂੰ ਨਹੀਂ ਨਹੀਂ ਭਜਾਣਾ ਜਿਹੜਾ ਭਾਵਾ ਹਾਂਜੀ ਦੱਸੋ ਹਾਂ ਇਹਨਾਂ ਸਾਡੇ ਆਉਂਦੇ ਨੇ ਮਹਾਰਾਜ ਆਹੀ ਉਸੇ ਖੜੇ ਸੀਗੇ ਮਤਾਂ ਤੁਸੀਂ ਸਾਨਾ ਬਤਮੀਜੀ ਕਰਦੇ ਪੰਜਾਬ ਉਹਨਾਂ ਨੂੰ ਤੁਸੀਂ ਪਰ ਲੇਡੀ ਜਨਾਂ ਦਾ ਕੰਮ ਹੀ ਕਰਨੀਆਂ ਹਾਂ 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 ਅਲੀਪਨ ਕਿਨਾਮਾ ਤੁਹਾਡਾ ਪ੍ਰਵੀਨ ਇਹ ਤੋਂ ਰਹਿਣ ਵਾਲੇ ਤੁਸੀਂ ਜੀ 5 ਢੇਰਾ ਜਗਤਪੁਰਾ ਅੱਜ ਤਾਂ ਨਾ ਇੱਕ ਹੈਪਨ ਹੋਇਆ ਪਤਾ ਲੱਗਾ ਵੀ ਤੁਹਾਨੂੰ ਕਿਸੇ ਪੁਲਿਸ ਚੌਕੀ ਇਨਚਾਰਜ ਨੇ ਤੁਹਾਨੂੰ ਬਾਤਮੀ ਜੀ ਕੀਤੀ ਹੈਗੀ ਆ ਕੀ ਸਾਰਾ ਮਾਮਲਾ ਹੈਗਾ ਜੀ ਸਰ ਦੇਖੋ ਮੈਂ ਨਾ ਰੋਜ਼ ਫਲੋਰ ਆਪਣੇ ਬੱਚਿਆਂ ਨੂੰ ਲੈਣ ਆ ਸਟੇਸ਼ਨ ਤੇ ਮੇਰਾ ਰੋਜ਼ ਡੇਲੀ ਦਾ ਲੰਘਣਾ ਆ ਬੱਚਾ ਤੁਹਾਡੇ ਕਿੱਥੇ ਪੜਦੇ ਫਲੋਰ ਹਾਂਜੀ ਫਲੋਰ ਪੜਦੇ ਆ ਅੱਛਾ ਜੀ ਤੇ ਮੈਂ ਨਾ ਸਟੇਸ਼ਨ ਤੇ ਮੇਰਾ ਰੋਜ਼ ਡੇਲੀ ਦਾ ਰੂਟੀਨ ਆਪਣੇ ਬੱਚਿਆਂ ਨੂੰ ਲੈਣ ਜਾਂਦੀ ਆ ਤੇ ਮੈਂ ਜਾ ਰਹੀ ਸੀ ਤੇ ਇਹਨਾਂ ਨੇ ਮੈਨੂੰ ਰੋਕਤਾ ਓਕੇ ਹਾਂਜੀ ਤੇ ਇਹ ਹੈਗੇ ਆਪਣੇ ਆਪਣੇ ਰੇਲਵੇ ਸਟੇਸ਼ਨ ਦੇ ਇਨਚਾਰਜ ਪੁਲਿਸ ਚੌਕੀ ਇਨਚਾਰਜ ਇਸ ਚੌਂਕੀ ਦਾ ਹਾਂਜੀ ਓਕੇ ਨਾਂ ਨੂੰ ਪਤਾ ਕੀ ਆ ਹਾਂਜੀ ਆਪਣੇ ਦیدار ਦیدار ਸਿੰਘ ਹਾਂਜੀ ਦیدار ਸਿੰਘ ਅੱਛਾ ਜੀ ਹਾਂਜੀ ਐਸਐਚਓ ਆ ਤੇ ਉਹਨਾਂ ਨੇ ਡ੍ਰਿੰਗ ਕੀਤੀ ਹੋਈ ਸੀ ਵਿਦਆਊਟ ਜੂਨੀਫਾਰਮ ਤੋਂ ਸੀ ਉਹਨਾਂ ਨੇ ਮੇਰਾ ਰਾਸਤਾ ਰੋਕਿਆ ਤੇ ਮੈਂ ਮੈਂ ਪੁੱਛਿਆ ਸਾਹਿਬ ਤੁਹਾਨੂੰ ਕੀ ਪ੍ਰੋਬਲਮ ਹੈ ਤੇ ਉਹ ਕਹਿੰਦੇ ਵੀ ਤੂੰ ਇੱਥੇ ਕੀ ਕਰ ਰਹੀ ਹੈ ਮੈਂ ਕਿਹਾ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਜਾ ਰਹੀ ਹਾਂ ਮੇਰਾ ਰੂਟੀਨ ਦਾ ਰਾਸਤਾ ਆ ਤੇ ਉਹਨਾਂ ਨੇ ਮੈਨੂੰ ਬੰਦੇ ਬੰਦਿਆਂ ਗਾਲਾ ਕੱਢਣਾ ਤੇ ਮੈਨੂੰ ਘੜੀਸ ਕੇ ਆਪਣੇ ਅੰਦਰ ਲੈ ਚ ਆਇਆ ਅੱਛਾ ਹਾਂਜੀ ਤੇ ਉਹਨਾਂ ਨੇ ਮੈਨੂੰ ਟੱਚ ਕਰ ਟੱਚ ਕੀਤੇ ਤੇ ਉਹਨਾਂ ਨੇ ਮੇ ਨਾਲ ਬਹੁਤ ਬਦਤਮੀਜ਼ ਸਲੂਕ ਕੀਤਾ ਆ ਮਤਲਬ ਕਿ ਤੁਹਾਡੇ ਉਹਨੇ ਕੋਈ ਕੁੱਟਮਾਰ ਵੀ ਕੀਤੀ ਹਾਂਜੀ ਉਹਨਾਂ ਨੇ ਮਾਰੇ ਵੀ ਚਪੇੜ ਮਾਰੀ ਆ ਹਾਂਜੀ ਹਾਂਜੀ ਚਪੇੜਾਂ ਮਾਰੀਆਂ ਆ ਹਾਂਜੀ ਖੇਚੂ ਤੋਂ ਵੀ ਹੋਈ ਆ ਤੇ ਉਹਨਾਂ ਨੂੰ ਮੈਂ ਮੈਂ ਬਹੁਤ ਕੋਸ਼ਿਸ਼ ਕੀਤੀ ਆਪਣੇ ਆਪ ਨੂੰ ਬਚਾਉਣ ਤੇ ਆ ਆਂਡ ਬਾਂਡ ਫੇ ਸਾਰੇ ਆ ਗਏ ਆ ਜਿਨ੍ਹਾਂ ਨੇ ਮੈਨੂੰ ਦੇਖਿਆ ਤੇ ਬਚਾਉਣ ਵਾਸਤੇ ਤੇ ਉਹਨਾਂ ਨੇ ਫੇ ਵੀ ਸਾਰਿਆਂ ਨੂੰ ਗਾੜਾ ਕੱਢੀਆਂ ਫੇ ਮੈਂ ਹਾਰ ਕੇ ਆਪਣੀ ਫੈਮਿਲੀ ਨੂੰ ਬੁਲਾਇਆ ਫੋਨ ਕਰਕੇ ਤੇ ਫੇ ਮੇਰੀ ਫੈਮਿਲੀ ਪਹੁੰਚੀ ਤੇ ਹਾਂਜੀ ਤੇ ਉਸ ਤੋਂ ਬਾਅਦ ਮੇਰੀ ਫੈਮਿਲੀ ਨੂੰ ਵੀ ਗਾੜਾ ਕੱਢਣਾ ਰਹਿ ਨਹੀਂ ਉਹ ओके okay. हां जी ਜਿਹੜਾ ਜਿਹੜਾ ਕੱਪੜਿਆਂ ਤੋਂ ਬਾਹਰ ਤੁਰਿਆ ਫਿਰਦਾ ਅੰਡਰਵੀਅਰ ਬਰਨਾਂ ਦਾ ਹਾਂਜੀ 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 ਤੇ ਇਸ ਟਾਈਮ ਨਾ ਉਹ ਡਿਊਟੀ ਤੇ ਆ ਤੇ ਨਾ ਉਹ ਆਪਣੇ ਯੂਨੀਫਾਰਮ 'ਚ ਆ ओके okay. हां जी ਤੇ ਉਹ ਆਪਣੇ ਮਤਲਬ ਐਂ ਟੱਲੀ ਮਤਲਬ ਡਰਿੰਕ ਕੀਤੀ ਹੋਈ ਆ ਹਾਂ ਜੀ ਕੀ ਪ੍ਰਕਿਰਿਆ ਨੂੰ ਮੰਗ ਕਰਦੇ ਹੋ ਮੈਂ ਉਹਨੂੰ ਤੇ ਸਖਤ ਕਾਰਵਾਈ ਕਰਾਉਣਾ ਚਾਹੁੰਦੀ ਆ ਫਲੋਰ ਰੇਲਵੇ ਸੇਂਤੇ ਇੱਕ ਉਸ ਮਾਜਨੇ ਰੈਲਾ ਚੌਂਕੀ ਚਰ ਜਾ ਕੇ ਦیدار ਸਿੰਘ ਉਹਨੇ ਇੱਕ ਲੇਡੀ ਨਾਲ ਬਾਤਮੀ ਜੀ ਕੀਤੀ ਹੈਗੀ ਆ ਤੁਸੀਂ ਮੌਕੇ ਤੇ ਆਏ ਸਰ ਕੀ ਮਾਮਲਾ ਹੈਗਾ ਮੈਨੂੰ ਸੂਚਨਾ ਮਿਲੀ ਜੀ ਚੌਂਕੀ ਵਾਲੇ ਵੱਲੋਂ ਕਿ ਏਦਾਂ ਨਾ ਕਿ ਆਪਣਾ ਮੁਲਾਜ਼ਮ ਉਹ ਦیدار ਸਿੰਘ ਉਹਨਾਂ ਨੇ ਕੋਈ ਲੇਡੀ ਲੰਘ ਰਹੀ ਸੀ ਮੋਬਾਈਲ ਤੇ ਗੱਲ ਕਰ ਰਹੀ ਸੀ ਉਹਨਾਂ ਤੇ ਬਹਿਸ ਬੁਸ ਹੋਈ ਆ ਜੀ कि ਉਹਨਾਂ ਕੋ ਬਾਕ ਕੁੜੀ ਲਈ ਬਤਮੀਜੀ ਕੀਤੀ ਆ ਮੈਂ ਆਇਆ ਕੁੜੀ ਨੇ ਪੁੱਛਿਆ ਬੇਟੇ ਨੂੰ ਜੀ ਪੁੱਤਰ ਜੁਕੀਏ ਤੁਹਾਨੂੰ ਕੋਈ ਪ੍ਰੋਬਲਮ ਆ ਦੱਸੋ ਕੀ ਕੀਤਾ ਉਹਨਾਂ ਤਰੋ ਦੱਸੀ ਸਾਡੀ ਗੱਲ ਸਾਨੂੰ ਤੇ ਹੁਣ ਸਾਡੇ ਉਹ ਮੁਲਾਜ਼ਮ ਨੇ ਇਹਨਾਂ ਕੋ ਮਸੂਰੀ ਫੀਲ ਕਰ ਲਈ ਆ ਇਹ ਗਾਂਵ ਪੇ ਇੱਕ ਚ ਇਦਾਂ ਨਹੀਂ ਹੋਏਗਾ ਤੇ ਬੱਚਾ ਵੀ ਉਹ ਸਹਿਮਤ ਹੋ ਗਿਆ ਕਹਿੰਦਾ ਮੈਂ ਕੋਈ ਕਰਵਾ ਨਹੀਂ ਕੋਈ ਰਿਟਰਨ ਸਟੇਟਮੈਂਟ ਨੂੰ ਕਿਹਾ ਸੀ ਉਹ ਕਹਿੰਦਾ ਨਹੀਂ ਮੈਨੂੰ ਜੀ ਤਸਦੀ ਹੈ ਮੇਰੀ ਕਿ ਚਲੋ ਗਾਂਵ ਤੋਂ ਇੱਥੋਂ ਅਸੀਂ ਲੰਘਦੇ ਆ ਸਾਡਾ ਰੂਟੀਨ ਤੇ ਲੰਘਣਾ ਲੰਘ ਹੈਗਾ ਕਿ ਸਾਨੂੰ ਕੋਈ ਗਾਂਵ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਉਹ ਵਿਸ਼ਵਾਸ ਦਵਾਤਾ ਇਸ ਬੰਦੇ ਨੇ ਇਥੋਂ ਬਦਲੀ ਕਰ ਦਿੱਤੀ ਜਾ ਮਣ ਕਿਹਾ ਸੀ ਉਹ ਸੈਟੀਸਫਾਈ ਨੇ ਹੁਣ